ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤੇ ਨਸ਼ਿਆਂ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ ਸ਼੍ਰੀ ਅਭਿਮਨਿਊ ਰਾਣਾ, ਐਸਪੀ ਸਿਟੀ 2, ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਸ਼੍ਰੀ ਭੱਲਾ ਜੀ, SHO Ranjit avenue and SHO Chheharta, ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ 8 ਕਿਲੋ 200 ਗ੍ਰਾਮ ਹੈਰੋਇਨ ਇੱਕ ਕੇਸ ਦੇ ਵਿੱਚ ਛੇਹਰਟੇ ਵਿੱਚ, ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਵਡਾਲੀ ਰੋਡ ਛੇਹਰਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ 8 ਕਿਲੋ 200 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ। ਇਸੇ ਤਰ੍ਹਾਂ 1 ਕਿਲੋ ਹੈਰੋਇਨ ਇੱਕ ਹੋਰ ਵਿਅਕਤੀ ਅਮਨਦੀਪ ਪਾਸੋਂ ਗ੍ਰਿਫਤਾਰ ਕੀਤੀ ਆ, ਜਿਹਦਾ ਮੁਕੱਦਮਾ ਥਾਣਾ ਰਣਜੀਤ ਐਵਨਿਊ ਵਿੱਚ ਦਰਜ ਹੋਇਆ। ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 9 ਕਿਲੋ 200 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ। ਇਹ 8 ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ, ਇਹਨਾਂ ਚੋਂ ਇੱਕ ਬੰਦੇ ਦਾ ਪਿਛੋਕੜ ਆ ਜਿਹਦੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪਦੇ ਕੇਸਾਂ ਵਿੱਚੋਂ ਭਗੌੜਾ ਸੀ। ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ 8 ਕਿਲੋ ਵਾਲੀ ਰਿਕਵਰੀ ਦੇ ਵਿੱਚ ਵਾਸੀ ਘਰਿੰਡਾ, ਉਹ 2001 ਦਾ ਕਤਲ ਕੇਸ ਵਿੱਚ ਲੋੜੀਂਦਾ ਭਗੌੜਾ ਸੀ, ਪੀਓ ਸੀ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ।
ਇੰਨੀ ਵੱਡੀ ਮਾਤਰਾ ਕਿੱਥੋਂ ਲੈ ਕੇ ਆਉਂਦੇ ਸੀ ਇੰਨੀ ਵੱਡੀ?
ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਧਰੋਂ ਮੰਗਵਾਈ ਆ ਤੇ ਗਾਂਹ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਇਹ ਸਪਲਾਈ ਕਰਦੇ ਸੀ। ਇਹਨਾਂ ਤੋਂ ਇੱਕ ਕੰਡਾ ਤੇ ਕੁਝ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ, ਉਹ ਵੀ ਸਮੱਗਰੀ ਮਿਲੀ ਆ ਜਿਹਦੇ ਨਾਲ ਇਹ ਗਾਂਹ ਵੇਚਦੇ ਸੀ।
ਇੱਕ ਡਰੱਗ ਮਨੀ ਇਸ ਦੇ ਵਿੱਚ ਹੈ ਜੀ, ਉਹ ਕਿੰਨੀ ਹੈ ਡਰੱਗ ਮਨੀ ਔਰ ਇਹ ਇਹਨਾਂ ਨੇ ਖਰੀਦਣੀ ਸੀ ਜਾਂ ਵੇਚ ਚੁੱਕੇ ਸੀ?
ਉਹ ਡਰੱਗ ਮਨੀ 95,000 ਆ ਇਹਨਾਂ ਕੋਲੇ, ਉਹ ਡਰੱਗ ਮਨੀ ਮਿਲੀ ਆ। ਉਹ ਕਿਸੇ ਤੋਂ ਪਹਿਲਾਂ ਇਹਨੇ ਮਾੜੀ ਮੋਟੀ ਹੋਰ ਦਿੱਤੀ ਹੋਣੀ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜਿਹੜੀ ਪੁਰਾਣੀ ਹੈਰੋਇਨ ਹੈ, ਉਹ ਕਿੰਨੇ ਕਿੰਨੇ ਕੇਸ ਤੇ ਆ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਸੀ? ਕਿਉਂਕਿ ਕਿਤੇ ਇਹਨਾਂ ਦਾ ਕਨੈਕਸ਼ਨ ਉਸ ਪਾਸੇ ਨਹੀਂ ਕਿ ਪਾਕਿਸਤਾਨ ਨੂੰ ਮੰਗਵਾ ਕੇ ਉਹ ਪੈਸੇ ਕਿਸ ਪਾਸੇ ਯੂਜ਼ ਕਰਦੇ ਸੀ?
ਨਹੀਂ, ਐਜ਼ ਆਫ now ਆ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ, ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ, ਉਹਨਾਂ ਨਾਲ ਜਿਹੜੇ ਪਹਿਲਾਂ ਸਾਡੇ ਹੁੰਦੇ, ਮੇਰੇ ਹੁੰਦੇ ਰਿਕਵਰੀਆਂ ਹੋਈਆਂ, ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ, ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ ਸੀ।
ਆਲ ਆਫ ਸਡਨ ਸਰ, ਜਿਹੜੀਆਂ ਪਿੱਛੇ ਜਦੋਂ ਤੁਸੀਂ ਡਰਾਈਵ ਸ਼ੁਰੂ ਕੀਤੀ, ਜਿਸ ਦਿਨ ਤੁਸੀਂ ਚਾਰਜ ਲਿਆ ਆ, ਇੱਕ ਤੇ ਹੈਰੋਇਨ ਜਿਹੜੀ ਹੈ ਲਗਾਤਾਰ ਹੁਣ ਕੀਤੀ ਜਾ ਰਹੀ ਹੈ। ਇਹਨਾਂ ਦੇ ਵਿੱਚ ਸਰ ਹਮੇਸ਼ਾ ਇਹ ਹੁੰਦਾ ਕਿ ਜਦੋਂ ਰਿਕਵਰੀ ਹੁੰਦੀ, ਬਟ ਵੱਡੀਆਂ ਮੱਛੀਆਂ ਉਹਨਾਂ ਵੱਲ ਕਾਰਵਾਈ ਜਿਹੜੀ ਨਹੀਂ ਹੁੰਦੀ ਹੈ, ਛੋਟੇ ਜਿਹੜੇ ਤਸਕਰ ਨੇ ਉਹ ਫੜੇ ਜਾਂਦੇ ਨੇ। ਹੁਣ ਕੀ ਪੁਲਿਸ ਦਾ ਫੋਕਸ ਕਿਸ ਪਾਸੇ ਆ? ਉਹਨਾਂ ਨੂੰ ਵੀ ਮੁੱਖ ਇੱਕ ਰੀਹੈਬਿਲਿਟੇਟ ਕਰਨਾ ਪਲੱਸ ਵੱਡੀਆਂ ਮੱਛੀਆਂ ਨੂੰ ਫੜਨਾ, ਕਿਸ ਪਾਸੇ ਤੁਹਾਡਾ ਫੋਕਸ ਹੈ?
ਸਾਡਾ ਮੇਨ ਜਿਹੜਾ ਸਾਡਾ ਫੋਕਸ ਆ, ਹਮੇਸ਼ਾ ਜਿਹੜੇ ਬਿਗ ਸਮਗਲਰਸ ਤੇ ਆ, ਜਿਹੜੇ ਗੁਆਂਢੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ, ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ। ਉਹ ਤੋਂ ਬਾਅਦ ਗਾਂਹ ਜਿਹੜੇ ਉਹਨਾਂ ਦੇ ਗਾਂਹ ਇੱਥੋਂ ਦੇ ਪੈਡਲਰਸ ਨੇ, ਪੈਡਲਰਸ ਨਾਲ ਵੀ ਨਹੀਂ ਕਰਦੇ, ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਨੇ, ਉਹ ਨਸ਼ਿਆਂ ਦੇ ਸ਼ਿਕਾਰ ਦੀ ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂਹ ਪੈਡਲਰ ਬਣ ਜਾਂਦੇ ਨੇ, ਥੋੜ੍ਹੀ ਥੋੜ੍ਹੀ ਗਾਂਹ ਵੇਚ ਕੇ ਆਪਣਾ ਖਰਚਾ ਕੱਢਣ ਲਈ ਲੱਗ ਜਾਂਦੇ ਨੇ। ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ ਤੇ ਜਿਹੜਾ ਵੀ ਕੋਈ ਉਹਨਾਂ ਚੋਂ ਕੋਈ ਕਿਸੇ ਤਰੀਕੇ ਨਾਲ ਆਪਦਾ ਇਲਾਜ ਕਰਕੇ ਵਾਪਸ ਮੁੱਖ ਧਾਰਾ ਚ ਆਉਣਾ ਮੰਗਦਾ, ਉਹਨੂੰ ਅਸੀਂ ਸਪੋਰਟ ਕਰਦੇ ਹਾਂ, ਉਹਦੇ ਪ੍ਰਤੀ ਸਾਡਾ ਰਵੱਈਆ ਜਿਹੜਾ ਠੀਕ ਹੁੰਦਾ। ਪਰੰਤੂ ਜਿਹੜੇ ਮੇਨ ਬੰਦੇ ਨੇ, ਜਿਹੜੇ ਬਿਗ ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨੈਂਸਿਸ ਕਰਦੇ ਨੇ, ਉਹਨਾਂ ਦੇ ਬਾਰੇ ਪੁਲਿਸ ਵੱਲੋਂ ਪੂਰੀ ਸਖਤੀ ਹੈ ਇਸ ਤਰ੍ਹਾਂ।
ਸਰ, ਜਿਵੇਂ ਤੁਹਾਡੀ ਵੱਡੀ ਰਿਕਵਰੀ 8 ਕਿਲੋ ਪਲੱਸ 9 ਕਿਲੋ, 9 ਕਿਲੋ ਹੋ ਗਈ, ਕਨਵਿਕਸ਼ਨ 'ਚ ਜਦੋਂ ਜਾਂਦੇ ਨੇ ਇਹ, ਜਦੋਂ ਇਹਨਾਂ ਦੇ ਸੈਂਪਲ ਚੈੱਕ ਕੀਤੇ ਜਾਂਦੇ ਨੇ, ਉਦੋਂ ਕਨਵਿਕਸ਼ਨ ਰੇਟ ਜਿਹੜਾ ਵਾ ਉਹਨੂੰ ਫੋਲੋ ਕਰਦੇ, ਕਿਉਂਕਿ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਾ ਕੇ ਬੰਦੇ ਜਾਂ ਤੇ ਉਹ ਜ਼ਮਾਨਤ ਕਰਾ ਕੇ ਫਿਰ ਸ਼ੁਰੂ ਕਰ ਦਿੰਦੇ ਨੇ ਜਾਂ ਉਹ ਕਨਵਿਕਸ਼ਨ ਨਹੀਂ ਉਹਨਾਂ ਦੀ ਹੋ ਪਾਉਂਦੀ। ਕਿਉਂਕਿ ਪੁਲਿਸ ਦਾ ਕੰਮ, ਅਸੀਂ ਇਹ ਨਹੀਂ ਕਹਿੰਦੇ ਪੁਲਿਸ ਦਾ ਕੰਮ ਲਗਾਤਾਰ ਇੱਕ ਤਸਕਰ ਫੜਿਆ ਫਿਰ ਦੂਸਰੇ ਨੂੰ ਨਾ ਜਾਂਚ ਜਾਂਦੀ ਆ, ਉੱਥੇ ਜਾ ਕੇ ਸਰ ਉਹਨਾਂ ਨੂੰ ਕਿਸ ਪੱਕੀ ਸਜ਼ਾ ਮਿਲਦੀ, ਉਸ ਪਾਸੇ ਇਹਨਾਂ ਦਾ ਫੋਲੋ ਅਪ ਕਿਸ ਤਰੀਕੇ ਨਾਲ ਕੀਤਾ ਜਾਏਗਾ?
ਸਾਡੇ ਕੇਸ ਸਮੇਂ ਸਿਰ ਅਦਾਲਤ 'ਚ ਦੇ ਕੇ, ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੀ ਪੈਰਵਾਈ ਕਰਕੇ, ਸਮੇਂ ਸਿਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਤੱਕ ਆ ਜਿਹੜੇ ਸਾਡੀ ਜਿਹੜੀ ਪੁਲਿਸ ਆਫੀਸਰ ਆ ਉਹ ਵਚਨ ਲੱਗੇ ਰਹਿੰਦੇ ਨੇ ਤੇ ਇਸ ਕੰਮ ਨੂੰ ਕਰਦੇ ਨੇ। ਤੇ ਕਨਵਿਕਸ਼ਨ ਰੇਟ ਜਿਹੜਾ ਪੰਜਾਬ ਦਾ ਹੈਗਾ, ਖਾਸ ਕਰ ਐਨਡੀਪੀਐਸ ਦਾ ਹੈਗਾ, ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ।
ਸਰ, ਜਿਹੜੀ 8 ਕਿਲੋ ਫੜੀ ਹੈ, ਸਰ, ਕਿਸ ਤਰ੍ਹਾਂ ਫੜੀ, ਕਿੰਨੀ ਕੁ ਪੁਰਾਣੀ ਇਹਨਾਂ ਕੋਲ ਹੈਰੋਇਨ ਜਿਹੜੀ ਸੀ, ਕਿਹਨੂੰ ਦੇਣੀ?
ਇਹਦੀ ਡਿਟੇਲ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ। ਇਹਨਾਂ ਨੂੰ ਹੁਣੇ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ, ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ਸਾਰੀ ਜਿਹੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਇਹਨਾਂ ਦੇ ਰਿਮਾਂਡ ਦੌਰਾਨ ਅਸੀਂ ਕਰਾਂਗੇ।
ਸਰ, ਆਪ ਹੀ ਲੈਂਦੇ ਸਰ?
ਆਹ ਐਜ਼ ਆਫ now ਸਾਨੂੰ ਇਹਦੀ ਕੋਈ ਪੁਸ਼ਟੀ ਨਹੀਂ ਹੈਗੀ।
ਮੋਬਾਈਲ ਫੋਨ ਵੀ ਕੋਈ ਇਹਨਾਂ ਨੂੰ ਮਿਲੇ?
ਮੋਬਾਈਲ ਫੋਨ ਮਿਲਿਆ ਜੀ।
ਮੋਬਾਈਲ ਫੋਨ ਤੋਂ ਪਤਾ ਲੱਗ ਸਕਦਾ ਕਿ ਫੈਕਟਰੀ ਉਹਦੀ ਵੀ ਜਾਂਚ ਕੀਤੀ ਜਾ ਰਹੀ ਹੈ?
ਉਹ ਇਨਵੈਸਟੀਗੇਸ਼ਨ ਉਹ ਨੈਚੁਰਲ ਆ, ਜਿਹੜਾ ਵੀ ਕੋਈ ਅਜਿਹੇ ਤਸਕਰ ਹੁੰਦੇ ਨੇ, ਉਹਨਾਂ ਦਾ ਜਿਹੜਾ ਮੋਬਾਈਲ ਫੋਨ ਆ, ਉਹਨਾਂ ਦੇ ਕੰਟੈਕਟਸ ਆ, ਫਾਰਵਰਡ ਲਿੰਕੇਜ ਆ, ਬੈਕਵਰਡ ਲਿੰਕੇਜ ਆ, ਉਹ ਹਮੇਸ਼ਾ ਹੀ ਅਸੀਂ ਇਨਵੈਸਟੀਗੇਸ਼ਨ ਕਰਦੇ ਰਹਿੰਦੇ।
ਮੋਬਾਈਲ ਫੋਨ ਵੱਡੇ ਹੋ ਚੁੱਕਾ।
ਹਾਂਜੀ, ਕੁਝ ਵੀ ਹੋ ਸਕਦਾ।
ਇਹਨਾਂ ਦੇ ਸਰ ਜਿਹੜੀ ਤੁਸੀਂ ਟੋਟਲ ਹੈਰੋਇਨ ਫੜੀ ਆ, ਇਹ ਪਰਸੋਂ ਚੌਥੇ ਡਿਸਟਰੋਏ ਵੀ ਕੀਤੀ ਆ ਨਾ ਕੋਈ ਤੁਸੀਂ, ਟੋਟਲ ਕਿੰਨੀ ਸਾਰਾ ਹੁਣ ਤੱਕ ਡਿਸਟਰੋਏ ਕਰ ਚੁੱਕੇ ਹੋ ਜਿਹੜੀ?
ਅਸੀਂ ਕਰੀਬ 31 ਕਿਲੋ ਜਿਹੜੀ ਹੈਰੋਇਨ ਆ, ਪਿਛਲੇ ਡੇਢ ਕੁ ਮਹੀਨੇ ਤੋਂ ਜਿਹੜੀ ਅਸੀਂ ਫੜੀ ਸੀ, 2 ਕੁ ਮਹੀਨਿਆਂ ਦੀ, ਉਹ 31 ਕਿਲੋ ਹੈਰੋਇਨ ਅਸੀਂ ਡਿਸਪੋਜ਼ ਕੀਤੀ ਸੀ ਮਾਨਯੋਗ ਅਦਾਲਤਾਂ ਦੇ ਹੁਕਮਾਂ ਦੇ ਨਾਲ। ਉਹ ਐਂਟੀ ਜਿਹੜਾ ਡਰੱਗ ਡਰਾਈਵ ਹੈਗੀ ਸੀ, ਇੰਟਰਨੈਸ਼ਨਲ ਡੇ ਸੀ, ਉਸ ਦਿਨ ਤੇ ਕੀਤੀ।
ਸਰ, ਜਿਹੜੀ 1 ਕਿਲੋ ਫੜੀ ਹੈ ਸਰ, ਇਹਦਾ ਪੁਰਾਣਾ ਰਿਕਾਰਡ ਕੀ ਹੈ, ਕਦੋਂ ਦਾ ਹੈ, ਕਿੰਨਾ ਤੁਹਾਡਾ?
ਇਹ ਤੇ ਐਨਡੀਪੀਐਸ ਦਾ ਕੋਈ ਪਰਚਾ ਨਹੀਂ ਸੀ। 2012 ਦਾ ਇਹ 'ਤੇ ਵੀ ਇੱਕ ਮਰਡਰ ਦਾ ਪਰਚਾ ਸੀ, ਉਸ ਮਰਡਰ ਦੇ ਕੇਸ 'ਚ ਇਨਵੋਲਵ ਸੀਗਾ ਤੇ ਹੁਣ ਇਹ ਇਸ ਕੰਮ ਦੇ ਵਿੱਚ ਲੱਗਾ ਹੋਇਆ।
ਕਿੱਥੋਂ ਆਈ ਸਰ ਇਹ?
ਇਹ ਕਿੱਥੋਂ ਦਾ ਪਰਚਾ ਸੀ ਜੀ ਆਪਣਾ?
ਕਿਹੜੇ ਥਾਣੇ ਦਾ?
ਮਰਡਰ ਥਾਣੇ ਘਰਿੰਡੇ ਦਾ ਪਰਚਾ ਸੀ ਜਨਾਬ।
ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਸਰ?
ਇਹ ਰਾਣੀਆਂ ਦਾ ਰਹਿਣ ਵਾਲਾ।
ਸਰ, ਇਹ ਰਾਣੀਆਂ ਦਾ ਸਰ ਉਹਨਾਂ ਦਾ ਸਰ ਰਿਲੇਟਡ ਜਿਹੜਾ ਕੋਈ 20 ਕਿਲੋ ਫੜੀ ਪਹਿਲਾਂ ਤੇ ਮਾਲ ਜਿੰਨੇ ਵੀ ਪਿਓਰ ਜਿਹੜੇ ਜੇਲ੍ਹ ਅੰਦਰ ਹੈਗੇ, ਉਹਨਾਂ ਦਾ ਹੀ ਸਾਰੇ?
ਐਜ਼ ਆਫ ਨਾਓ ਸਾਨੂੰ ਅਜਿਹਾ ਕੋਈ ਐਸਟੈਬਲਿਸ਼ ਨਹੀਂ ਹੋਇਆ। ਇਨਵੈਸਟੀਗੇਸ਼ਨ ਜੇ ਕੋਈ ਹੋਇਆ, we will find out.
Pakistan ਤੇ ਆਪ ਕਹਿੰਦੇ ਨੇ ਡਰੋਨ ਰਾਹੀਂ ਹੁੰਦੀ ਹੈ ਜੀ। ਇਹਨਾਂ ਨੇ ਜਿਹੜੇ ਤੁਸੀਂ ਵੱਖ-ਵੱਖ ਕ੍ਰਿਮੀਨਲ ਜਿਹੜੇ ਐਨਡੀਪੀਐਸ ਦੇ ਸਮਗਲਰ ਹੋ, ਇਹਨਾਂ ਦਾ ਕਾਮਨ ਲਿੰਕ ਜਿਹੜਾ ਉੱਧਰ ਦੱਸਦੇ ਨੇ ਕਿ ਕੋਈ ਕਿਸੇ ਨਾਂ ਦਾ ਕੋਈ, ਸਾਰਿਆਂ ਦਾ ਕੋਈ ਕਾਮਨ ਹੁੰਦਾ ਜਾਂ ਸਾਰਿਆਂ ਦੇ ਲਿੰਕ ਅਲੱਗ-ਅਲੱਗ ਹੁੰਦੇ ਨੇ, ਹਰ ਅਲੱਗ-ਅਲੱਗ ਸਮਗਲਰ ਵਿੱਚ?
ਉਹ ਕਿਸੇ ਇੱਕ ਦੋ ਦਾ ਕਾਮਨ ਵੀ ਹੋ ਸਕਦਾ। ਨਾਰਮਲੀ ਉਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਲਿੰਕ ਵੀ ਹੈਗੇ ਨੇ, ਕੋਈ ਫਾਜ਼ਿਲਕਾ, ਕੋਈ ਫਿਰੋਜ਼ਪੁਰ, ਅਲੱਗ-ਅਲੱਗ ਆਪਣੇ ਇਲਾਕਿਆਂ 'ਚ ਜਿਵੇਂ ਜਿਵੇਂ ਵੀ ਉਹਨਾਂ ਦੇ ਹੈਗੇ ਨੇ, ਆਪਰੇਟ ਕਰਦੇ ਨੇ। ਉਹ ਕਾਮਨ ਵੀ ਹੋ ਸਕਦੇ ਨੇ, ਪਰ ਨਾਰਮਲੀ ਕਾਫੀ ਲਿੰਕ ਆ ਜਿਹੜੇ ਉੱਧਰ ਇੱਦਾਂ ਦੇ ਇਹ ਕੰਮ ਕਰਦੇ।
ਕਿਵੇਂ ਇਸ ਤਰ੍ਹਾਂ ਹੁੰਦਾ ਕਿ ਇੱਕ ਨੂੰ ਅੰਮ੍ਰਿਤਸਰ ਸੱਦ ਲਿਆ ਜੀ, ਦੂਸਰੇ ਨੂੰ ਗੁਰਦਾਸਪੁਰ ਵੀ ਸੱਦ ਸਕਦੇ ਆ, ਇਸ ਤਰ੍ਹਾਂ ਦੀ ਮੋਟਰਸਾਈਕਲ ਵੀ ਹੁੰਦੀ ਹੈ?
ਇਹ ਸਾਨੂੰ ਹੁਣ ਉੱਧਰ ਦੇ ਇੰਨੀ ਡਿਟੇਲ ਨਹੀਂ, ਪਰ ਬੇਸਿਕਲੀ ਉੱਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆਪਣੇ ਜਿਹੜਾ ਕੰਮ ਕਰਦੇ ਨੇ।
ਸਰ, ਹੁਣ ਜ਼ਿਆਦਾਤਰ ਦੇਖਿਆ ਜਾ ਰਿਹਾ ਹੀਰੋਇਨ ਨਹੀਂ ਮਿਲਦੀ, ਡਰੋਨ ਹੀ ਮਿਲਦੇ ਪਏ ਆ। ਕੀ ਲੱਗਦਾ ਕਿ ਜਿਹੜੇ ਹੀਰੋਇਨ ਲੈ ਕੇ ਫਰਾਰ ਹੋ ਜਾਂਦੇ ਆ, ਡਰੋਨ ਤੇ ਛੱਡ ਜਾਂਦੇ?
ਅਜਿਹਾ ਕੁਛ ਨਹੀਂ ਹੈਗਾ। ਹੀਰੋਇਨ ਆ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਪੰਜਾਬ 'ਚ, ਬਹੁਤ ਵੱਡੀਆਂ ਰਿਕਵਰੀਆਂ, ਉਹ ਡਰੋਨ ਰਾਹੀਂ ਹੋਈਆਂ ਰਿਕਵਰੀਆਂ ਨੇ ਨਾ। ਉਹ ਡਰੋਨ ਕਈ ਜਦੋਂ ਡਰੋਨ ਮਿਲਦਾ, ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਹੁੰਦੀਆਂ ਜਾਂ ਕੋਈ ਹੋਰ ਆ, ਤੇ ਡਰੋਨ ਆ ਜਦੋਂ ਡਰੋਪ ਡਾਊਨ ਹੋ ਜਾਂਦਾ ਤੇ ਡਰੋਨ ਵੀ ਰਿਕਵਰ ਹੋ ਜਾਂਦਾ।
ਇੱਕ ਸਰ, ਪਿੱਛੇ ਜਿਹੇ ਪੁਲਿਸ ਦੀਆਂ ਕਾਫੀ ਬਦਲੀਆਂ ਹੋਈਆਂ ਜੀ, ਇਸ ਨੂੰ ਭਾਵੇਂ ਕਿ ਤੁਸੀਂ ਇੱਕ ਇੰਟਰਨਲ ਐਕਸਰਸਾਈਜ਼ ਕਿਹਾ ਇਹਨੂੰ, ਬਟ ਇਹ ਵੀ ਗੱਲ ਚੱਲੀ ਕਿ ਕਿਤੇ ਨਾ ਕਿਤੇ ਨੈਕਸਸ ਬਣ ਜਾਂਦਾ ਜੀ। ਇਹ ਤੁਹਾਨੂੰ ਕੋਈ ਗੱਲ ਇਸ ਤਰ੍ਹਾਂ ਦੀ ਸਾਹਮਣੇ ਆਈ ਜਾਂ ਅੰਮ੍ਰਿਤਸਰ ਪੁਲਿਸ ਨੇ ਕਿੰਨੀਆਂ ਬਦਲੀਆਂ ਕੀਤੀਆਂ ਜਿਹੜੀਆਂ ਜ਼ਰੂਰਤ ਲੱਗੀ ਤੁਹਾਨੂੰ ਕਿ ਹਾਂ ਇੱਕ ਸੀਟ ਤੇ ਬੈਠੇ ਸੀਗੇ, ਉਹਨਾਂ ਨੂੰ ਦੂਸਰੀ ਜਗ੍ਹਾ ਕਰਨਾ ਚਾਹੀਦਾ, ਕਿੰਨੀਆਂ ਬਦਲੀਆਂ ਕੀਤੀਆਂ?
ਤੇ 3 ਸਾਲ ਤੋਂ, 2 ਸਾਲ।
ਸਾਡੀਆਂ ਸਾਡੀਆਂ ਬਦਲੀਆਂ 'ਚ ਕੋਈ ਅਜਿਹੇ ਨੈਕਸਸ ਕਾਰਨ ਕਰਕੇ ਬਦਲੀਆਂ ਨਹੀਂ ਹੋਈਆਂ। ਇੱਕ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਗਵਰਨਮੈਂਟ ਤੋਂ, ਹੋਮ ਡਿਪਾਰਟਮੈਂਟ ਵੱਲੋਂ ਪਾਲਿਸੀ ਆ, ਉਸ ਪਾਲਿਸੀ ਅਧੀਨ ਜਿਨ੍ਹਾਂ ਨੂੰ ਓਵਰ ਟਾਈਮ ਹੋ ਗਿਆ ਸੀ, ਇੱਕੋ ਥਾਂ ਤੇ ਬੈਠਿਆਂ ਨੂੰ ਸਮਾਂ ਹੋ ਗਿਆ ਸੀ, ਉਹਨਾਂ ਦੀ ਸ਼ਿਫਟਿੰਗ ਕੀਤੀ ਆ। ਕੋਈ ਨੈਕਸਸ ਵਾਲੀ ਜਿਹੀ ਕੋਈ ਗੱਲ ਨਹੀਂ ਹੈ।
ਜੀ, ਉਹ ਕਿ ਕਿੰਨੇ ਕੁ ਬੰਦੇ ਦੀ ਬਦਲੀ ਹੋਈ ਹੈ? ਇਹ ਲਿਸਟਾਂ ਤੇ ਆਈਆਂ ਸੀ, ਬਟ ਜੇ
ਕਮਿਸ਼ਨਰੇਟ ਦੇ ਵਿੱਚ ਕਰੀਬ 250 ਤੇ 300 ਦੇ ਦਰਮਿਆਨ ਜਿਹੜੀਆਂ ਬਦਲੀਆਂ।
ਸਰ, ਕੱਲ੍ਹ ਜਿਹੜੀ 3 ਕਰੋੜ ਦੀ ਲੁੱਟ ਹੋਈ, ਉਹਦੇ ਵਿੱਚ ਕੋਈ ਸਰ ਅਪਡੇਟ ਆਈ?
ਉਹ 'ਚ ਅਸੀਂ ਵਰਕਆਊਟ ਕਰ ਰਹੇ ਹਾਂ। ਵੀ ਹੋਪ ਅਸੀਂ ਜਲਦੀ ਉਹ 'ਚ ਕਾਮਯਾਬ ਹੋਵਾਂਗੇ।
ਜਿਹੜੀ ਇਹ ਸਰ ਮੈਂ ਬਦਲੀ ਵਾਲੇ ਸਵਾਲ ਤੇ ਇਹ ਨਹੀਂ ਕਿਹਾ ਕਿ ਕੋਈ ਸਹਿਮਤ ਨਹੀਂ ਹੁੰਦਾ ਜਾਂ ਤੁਹਾਡੇ ਕੋਲ ਕੋਈ ਪਰਸਨਲ ਤੌਰ ਤੇ ਆਇਆ ਹੋਵੇ ਕਿ ਸਰ ਨਹੀਂ, ਮੈਂ ਮੇਰੇ ਘਰ ਤੋਂ, ਜਾਂ ਕੋਈ ਕਈ ਜਗ੍ਹਾ ਤੋਂ ਇਹ ਵੀ ਖਬਰਾਂ ਸੀ ਕਿ ਕਿਸੇ ਨੇ ਕਿਹਾ ਕਿ ਮੈਂ ਕੋਈ ਸਰਵਿਸ ਨਹੀਂ ਰਹਿਣਾ ਚਾਹੁੰਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ?
ਅਜਿਹੀ ਕੋਈ ਗੱਲ ਨਹੀਂ। ਜੇ ਕਿਸੇ ਦੀ ਕੋਈ ਮੈਡੀਕਲ, ਕੋਈ ਫੈਮਿਲੀ, ਕੋਈ ਹੋਰ ਕੋਈ ਉਨੀ ਇੱਕੀ ਕੋਈ ਸਮੱਸਿਆ ਹੁੰਦੀ ਆ, ਪਹਿਲਾਂ ਤਾਂ ਅਸੀਂ ਆਪ ਹੀ ਦੇਖ ਕੇ ਕੰਸੀਡਰ ਕਰਦੇ ਹਾਂ। ਜੇ ਫਿਰ ਵੀ ਕੋਈ ਹੁੰਦੀ ਆ, ਕੋਈ ਰਿਟਾਇਰਮੈਂਟ ਦੇ ਨੇੜੇ ਹੁੰਦਾ, 55 ਸਾਲ ਤੋਂ ਬਾਅਦ ਅਸੀਂ ਬਦਲੀ ਕਰਦੇ ਨਹੀਂ। ਤੇ ਉਹਨਾਂ ਦੀ ਜਿੱਦਾਂ ਦੀ ਕੋਈ ਸਮੱਸਿਆ ਜੇ ਕੋਈ ਸਾਡੇ ਨੋਟਿਸ 'ਚ ਆਉਂਦੀ ਆ, ਸਾਡਾ ਉਹ ਸਾਡਾ ਪਰਿਵਾਰ ਆ, ਅਸੀਂ ਉਹਨਾਂ ਤੋਂ ਕੰਮ ਵੀ ਲੈਣਾ, ਉਹਨਾਂ ਦਾ ਅਸੀਂ ਵੈਲਫੇਅਰ ਵੀ ਕਰਨਾ, ਉਹਨਾਂ ਦੀ ਸਹੂਲਤ ਵੀ ਦੇਖਣੀ ਆ। ਜੇ ਕੋਈ ਉੱਦਾਂ ਦੀ ਹੁੰਦੀ ਆ, ਅਸੀਂ ਉਹਨੂੰ ਕੰਸੀਡਰ ਕਰਕੇ ਉਹਨੂੰ ਠੀਕ ਕਰਦੇ ਹਾਂ।
ਸਰ, ਅੱਜ ਜਿਹੜੇ ਤਸਕਰ ਫੜੇ ਸਰ, ਇਹਨਾਂ ਦੀ ਕਿੰਨੀ ਕਿੰਨੀ?
ਇਹ 30 35, 30 35 ਸਾਲ ਤੱਕ ਦੀ ਉਮਰ ਹੈ।
ਕੰਮ ਕੁੰਮ ਕਰਦੇ ਆ ਜਾਂ ਨਸ਼ੇ ਦਾ ਕੰਮ ਕਰਦੇ ਆ?
ਇਹ ਨਾਰਮਲੀ ਮਤਲਬ ਵਿਹਲੜੀ ਆ। ਹੁਣ ਕਤਲ ਦੇ ਵਿੱਚੋਂ ਭਗੌੜਾ ਪੀਓ ਹੋਣਾ, ਉਹਨੇ ਕਿੱਥੇ ਟਿਕ ਕੇ ਕਿਤੇ ਕੰਮ ਤਾਂ ਕਰਨਾ ਨਹੀਂ ਹੁੰਦਾ। ਇਹਨਾਂ ਦੇ ਇਹੀ ਕੰਮ ਨੇ ਜਿਹੜੇ ਕਿ ਇਦਾਂ ਦੇ ਜਿਹੜੇ ਤਸਕਰੀ ਜਾਂ ਇਦਾਂ ਦੇ ਨਜਾਇਜ਼।
ਇਸ ਤੋਂ ਅੱਗੇ ਵਧੇ ਜਾਂ ਗੋਪੀ ਦੇ ਆਧਾਰ ਤੇ ਗੋਪੀ ਰਾਣਾ ਜੀ ਦਾ ਪਹਿਲਾਂ ਵੀ ਇੱਥੇ ਰਹੇ ਨੇ, ਉਹਨਾਂ ਦਾ ਨੈਟਵਰਕ ਸੀ ਜਾਂ ਛੋਟੇ ਤੋਂ ਉੱਪਰ ਗਏ ਜਾਂ ਕੋਈ?
ਇਹ ਇਨਫੋਰਮੇਸ਼ਨ ਬੇਸ ਸੀ, ਇਨਫੋਰਮੇਸ਼ਨ।
ਸਰ, ਪ੍ਰਾਪਰਟੀ ਵਗੈਰਾ ਘਰ ਬਾਰ ਕਿਸ ਤਰ੍ਹਾਂ ਦਾ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ?
ਉਹ ਠੀਕ ਨੇ, ਕੋਈ ਬਹੁਤੇ ਐਡੇ ਨਹੀਂ ਹੈਗੇ, ਪਰ ਇਹਨਾਂ ਦੀ ਜੇ ਅਸੀਂ ਵਰਕਆਊਟ ਕਰਦੇ ਹਾਂ, ਇਹਨਾਂ ਦੀ ਕੋਈ ਵੀ ਪ੍ਰਾਪਰਟੀ ਆ, ਜੇ ਕੋਈ ਇਹਨਾਂ ਨੇ ਨਸ਼ਿਆਂ ਤੋਂ ਜਾਂ ਕੋਈ ਪ੍ਰਾਪਰਟੀ ਬਣਾਈ ਹੋਵੇਗੀ, ਡਰੱਗ ਮਨੀ ਨਾਲ ਪ੍ਰਾਪਰਟੀ ਬਣਾਈ ਹੋਵੇਗੀ, ਉਹਨੂੰ ਅਸੀਂ ਸੈਪਰੇਟ ਕੇਸ ਕਰਕੇ ਉਹਨੂੰ ਜ਼ਬਤ ਕਰਾਉਣ ਲਈ ਅਸੀਂ ਆਪਣਾ ਜਿਹੜਾ ਕੇਸ ਕਰ
ਸਰ, ਹੈਗੀ ਜਾਣਕਾਰੀ ਸ਼ੇਅਰ ਕਰ ਦਿਓ ਕਿ ਕਿੰਨੇ ਕੇਸ ਨੇ ਜਿਨ੍ਹਾਂ ਨੂੰ ਤੁਸੀਂ ਪ੍ਰਾਪਰਟੀ ਫਰੀਜ਼ ਇਹਨਾਂ ਦੀ ਜਾਂ ਜਾਂ ਕੀਤੀ ਜਿਹਨਾਂ ਦੀ ਜਾਣਕਾਰੀ ਦੇ ਸਕੋ ਜਾਂ ਅੰਡਰ ਪ੍ਰੋਸੈਸ ਨੇ?
ਕੀਤੀ ਹੈ?
ਉਹ ਕੁਝ ਅੰਡਰ ਪ੍ਰੋਸੈਸ ਨੇ, ਕੁਝ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਰੈਵਨਿਊ ਅਥਾਰਟੀਜ਼ ਨੂੰ ਵੀ ਹਦਾਇਤ ਹੋਈ ਹੈ ਵੀ ਜਿਹੜੀ ਕੋਈ ਪੁਲਿਸ ਆ, ਕੋਈ ਡਿਮਾਂਡ ਰਿਕੁਆਇਰਮੈਂਟ ਹੁੰਦੀ ਆ ਪ੍ਰਾਪਰਟੀ ਆਇਡੈਂਟੀਫਾਈ ਕਰਨ ਲਈ, ਉਹਨਾਂ ਨੂੰ ਟਾਈਮਲੀ ਰਿਕਾਰਡ ਦੇਵੇ। ਥੋੜ੍ਹਾ ਲੰਬਾ ਪ੍ਰੋਸੈਸ ਹੁੰਦਾ ਉਹਦਾ ਕੇਸ ਤਿਆਰ ਕਰਨਾ, ਪ੍ਰਾਪਰਟੀ ਦੀ ਆਥੈਂਟਿਸਿਟੀ ਐਸਟੈਬਲਿਸ਼ ਕਰਨਾ।
ਸਰ, ਪਿੱਛੇ ਜਿਹੜਾ ਸਕੂਟੀ ਸਾਹਿਬ ਆਏ ਸੀ, ਕਾਫੀ ਤੁਸੀਂ ਵਰਕਆਊਟ ਕੀਤਾ, ਉਹਨਾਂ ਨਾਲ ਲੱਗਦਾ ਕਿ ਫਰਕ ਪਿਆ, ਜਿਸ ਤਰ੍ਹਾਂ ਆਪਾਂ ਕਹਿ ਲਈਏ ਕਪੂਰਥਲਾ ਏਰੀਆ ਸਰਚ ਕੀਤੀ ਆਪਾਂ?
ਦੇਖੋ, ਜਦੋਂ ਵੀ ਅਸੀਂ ਕੋਈ ਅਜਿਹੇ ਆਪਰੇਸ਼ਨ ਕਰਦੇ ਹਾਂ, ਉਹਨਾਂ ਦਾ ਡੈਫੀਨੇਟਲੀ ਦੋ ਤਰ੍ਹਾਂ ਦੇ ਇੰਪੈਕਟ ਹੁੰਦੇ ਨੇ। ਇੱਕ ਤਾਂ ਡੈਟਰੈਂਸ ਹੁੰਦੀ ਆ, ਡਰ ਹੁੰਦਾ, ਜਿਹੜੇ ਪਹਿਲਾਂ ਕ੍ਰਾਈਮ 'ਚ ਲੱਗੇ ਨੇ ਉਹਨਾਂ ਲਈ ਡਰ ਪੈਦਾ ਹੁੰਦਾ। ਦੂਸਰਾ ਇੱਕ ਅਵੇਅਰਨੈਸ ਹੁੰਦੀ ਆ, ਜਿਹੜੇ ਕੋਈ ਬੰਦੇ ਬਾਰਡਰ ਲਾਈਨ ਤੇ ਹੁੰਦੇ ਨੇ, ਉਹ ਉਸ ਵਜ੍ਹਾ ਕਰਕੇ ਇਸ ਕੰਮ ਤੋਂ ਵੀ ਇਹ ਕੰਮ ਆ ਜਿਹੜਾ ਗਲਤ ਹੈਗਾ, ਇੱਕ ਤਰ੍ਹਾਂ ਦੀ ਉਹਦੀ ਅਵੇਅਰਨੈਸ ਕੰਬਾਈਨ ਹੋ ਜਾਂਦੀ ਆ, ਉਹ ਉਸ ਤੋਂ ਗੁਰੇਜ਼ ਕਰਦੇ ਨੇ ਜਿਹੜੇ ਬਾਰਡਰ ਲਾਈਨ ਤੇ ਹੁੰਦੇ ਨੇ। ਪਲੱਸ ਜਿਹੜੇ ਕੋਈ ਨਵੇਂ ਬੱਚੇ ਨੇ, ਨਵੇਂ ਯੰਗ ਹੋਰ ਪਨੀਰੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜਿਹੜੇ ਤਸਕਰਾਂ ਦਾ ਜਿਹੜਾ ਇਦਾਂ ਦਾ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਦੇ ਇਹ ਹਾਲਾਤ ਹੁੰਦੇ ਨੇ। ਉਹ ਡੈਫੀਨੇਟਲੀ ਉਹਨਾਂ ਲਈ ਵੀ ਇੱਕ ਤਰ੍ਹਾਂ ਦੀ ਵਾਰਨਿੰਗ ਆ, ਉਹ ਆਪਦੇ ਆਪ ਨੂੰ ਸੁਚੇਤ ਰਹਿੰਦੇ ਨੇ। ਪੇਰੈਂਟਸ ਆ, ਸਮਾਜ ਆ, ਉਹਨਾਂ ਨੂੰ ਵੀ ਪਤਾ ਲੱਗਦਾ, ਉਹ ਵੀ ਇੱਕ ਤਰ੍ਹਾਂ ਦੀ ਅਵੇਅਰਨੈਸ ਕੈਂਪੇਨ ਦਾ ਵੀ ਕੰਮ ਕਰਦੇ ਨੇ, ਡੈਟਰੈਂਸ ਵੀ ਹੁੰਦੀ ਆ ਤੇ ਜਿਹੜੇ ਮੌਕੇ ਤੇ ਅਸੀਂ ਪੁਆਇੰਟ ਆਫ ਸੇਲ ਤੋਂ ਰਿਕਵਰੀਆਂ ਕਰ ਲੈਂਦੇ ਆ, ਉਹ ਸਾਡੇ ਲਈ ਇੱਕ ਤਰ੍ਹਾਂ ਦਾ ਮੌਕੇ ਦੀ ਪ੍ਰਾਪਤੀ ਵੀ ਹੈ।
ਇਹਦੇ ਵਿੱਚ ਸਰ ਐਡ ਲੋਕ ਤੁਹਾਡੇ ਨਾਲ ਸੰਪਰਕ ਕਰਦੇ ਨੇ ਕਿ ਹਾਂ, ਸਾਡੇ ਏਰੀਏ 'ਚ ਇਹ ਬੰਦਾ ਨਸ਼ਾ ਵੇਚਦਾ, ਲੋਕਾਂ 'ਚ ਵਿਸ਼ਵਾਸ ਬਣਿਆ ਤੁਹਾਡੀ ਡਰਾਈਵ ਦਾ ਕਿ ਹਾਂ ਵੀ ਤੁਹਾਡਾ ਸੰਪਰਕ ਤੁਹਾਡੇ ਆਫੀਸਰ ਸਾਹਿਬਾਨ ਦੇ ਨਾਲ?
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਆ, ਬਹੁਤ ਵਧੀਆ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ। ਇਸ ਤਾਲਮੇਲ ਦੇ ਸਿੱਟੇ ਵਜੋਂ ਹੀ 10 ਤਰੀਕ ਤੋਂ ਲੈ ਕੇ 27 ਤਰੀਕ ਤੱਕ ਅਸੀਂ 51 ਕੇਸ ਰਜਿਸਟਰ ਕੀਤੇ ਨੇ, ਜਿਨ੍ਹਾਂ 'ਚ 56 76 ਜਿਹੜੇ ਬੰਦੇ, 76 ਬੰਦੇ ਅਰੈਸਟ ਹੋਏ ਨੇ ਜਿਹੜੇ ਕਿ ਡਰੱਗਸ ਦਾ ਕੰਮ ਕਰਦੇ ਨੇ। ਤੇ ਹੁਣ ਤੱਕ ਇਹ 9 ਕਿਲੋ ਆ, 5 ਕਿਲੋ ਹੋਰ, ਸਾਡੀ ਕਰੀਬ ਕਰੀਬ 17 ਦਿਨਾਂ ਦੇ ਵਿੱਚ ਸਾਡੀ 14 ਕਿਲੋ ਜਿਹੜੀ ਰਿਕਵਰੀ ਹੋ ਗਈ ਆ, ਮੋਰ ਦੈਨ ਮਤਲਬ 0.75 kg ਪਰ ਡੇ ਦੀ ਰਿਕਵਰੀ ਆ। ਇਹਦਾ ਇਹੀ ਕਾਰਨ ਆ ਵੀ ਸਾਨੂੰ ਲੋਕਾਂ ਦਾ ਨਾਲ ਸਹਿਯੋਗ ਪ੍ਰਾਪਤ ਆ, ਲੋਕ ਇਨਫੋਰਮੇਸ਼ਨ ਦਿੰਦੇ ਨੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ ਤੇ ਐਕਟ ਅਪੌਨ ਕਰਦੇ ਆ। ਇਹ ਸਾਰਾ ਤਾਲਮੇਲ ਦੇ ਨਾਲ ਹੀ ਹੁੰਦਾ ਜਿਹੜਾ ਕੰਮ ਹੋ ਰਿਹਾ।
ਸਰ, ਇੱਕ ਗੱਲ ਹੋਰ ਧਿਆਨ ਦੇਣਾ ਚਾਹੁੰਦੇ ਹਾਂ, ਅੰਮ੍ਰਿਤਸਰ ਵਿੱਚ ਕਈ ਇਹੋ ਜਿਹੇ ਸੀਸੀਟੀਵੀ ਹੈ ਜਿਹੜੇ ਪਰ ਉੱਥੇ ਸੀਸੀਟੀਵੀ ਲੱਗ ਚੁੱਕੀ ਨੇ, ਵਰਕ ਨਹੀਂ ਕਰਦੇ, ਉਹਨਾਂ ਦੀ ਕਦੋਂ ਤੱਕ ਵਰਕ ਹੋ ਜਾਏਗਾ?
ਉਹ ਅਸੀਂ ਡਾਟਾ ਲੈ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ। ਜਿਹੜੇ ਕੋਈ ਇੱਦਾਂ ਦੇ ਹੋਣਗੇ, ਨਾਨ ਵਰਕਿੰਗ ਹੋਣਗੇ ਸੀਸੀਟੀਵੀ, ਤਾਂ ਅਸੀਂ ਉਹਨਾਂ ਨੂੰ ਚਲਾਉਣ ਲਈ ਸੰਪਰਕ ਕਰ ਲਾਂਗੇ ਅਥਾਰਟੀ ਦੇ ਨਾਲ।
ਇਲੀਗਲ ਵੈਪਨ ਵਾਲੇ ਪਾਸੇ ਵੀ ਕੋਈ ਡਰਾਈਵ ਤੁਹਾਡੀ ਚੱਲ ਰਹੀ ਹੋਵੇ ਜਾਂ ਜਿਸ ਤਰ੍ਹਾਂ ਫਾਇਰਿੰਗ ਦੇ ਇੰਸੀਡੈਂਟ ਜਿਹਦੇ ਚਲੋ ਟ੍ਰੇਸ ਤੇ ਹੋ ਗਏ ਸੀਗੇ, ਬਟ ਆਮ ਤੌਰ ਤੇ ਲੋਕ ਲਈ ਫਿਰਦੇ ਨੇ, ਇਸ ਪਾਸੇ ਵੀ ਕਿਉਂਕਿ ਇਲੈਕਸ਼ਨ ਦੇ ਵਿੱਚ ਕਾਫੀ ਸਖਤੀ ਕੀਤੀ, ਇਲੈਕਸ਼ਨ ਤੋਂ ਬਾਅਦ ਵੀ ਕੋਈ ਡਰਾਈਵ ਚੱਲ ਰਹੀ ਇਸ ਤਰ੍ਹਾਂ?
ਕਿੰਨੇ ਲੀਗਲ ਹੈ, ਕਿੰਨੇ ਇਲੀਗਲ ਹੈ, ਅਨਲੀਗਲ ਦਾ ਤਾਂ ਪਤਾ ਨਹੀਂ ਲੱਗਦਾ।
ਸਾਡੀ ਹਮੇਸ਼ਾ ਹੀ ਕੰਟੀਨਿਊਸ ਵਾਚ ਰਹਿੰਦੀ ਆ। ਅਸੀਂ ਹਰ ਚੀਜ਼ ਨੂੰ ਡਰਾਈਵ ਨਹੀਂ, ਜਦੋਂ ਵੀ ਜਿੱਥੋਂ ਕਿਸ ਤਰ੍ਹਾਂ ਦੀ ਕੋਈ ਨੋਟਿਸ ਆਉਂਦੀ ਆ, ਕੋਈ ਕ੍ਰਾਈਮ ਕਿਸੇ ਕਿਸਮ ਦਾ ਕਮਿਟ ਹੁੰਦਾ ਜਾਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ, ਸਾਡੀ ਜਿਹੜੀ ਵੈਪਨਸ ਦੇ ਆ, ਜਿਹੜੇ ਭਾਵੇਂ ਇਲੀਗਲ ਵੈਪਨਸ ਨੇ ਜਾਂ ਕੋਈ ਮਿਸਯੂਜ਼ ਆਫ ਵੈਪਨਸ ਆ, ਸਾਡੀ ਹਮੇਸ਼ਾ ਹੀ ਉਹ 'ਤੇ ਨਜ਼ਰਸਾਨੀ ਰਹਿੰਦੀ ਆ।
ਸਰ, ਜਿੱਦਾਂ ਯੂਪੀ ਦੇ ਵੈਪਨ ਆ, ਉਹਨਾਂ ਦੇ ਨਾਲ ਹਜੇ ਵੀ ਇੰਸਟਾਗ੍ਰਾਮ ਤੇ ਕਈ ਫੋਟੋਆਂ ਵਾਇਰਲ ਹੁੰਦੀਆਂ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ?
ਜੋ ਵੀ ਸਾਡੇ ਕੋਲੇ ਹੁੰਦਾਗਾ, ਜੋ ਸਾਡੇ ਕੋਲੇ ਇਨਫੋਰਮੇਸ਼ਨ ਆਉਂਦੀ ਆ, ਉਹਨੂੰ ਅਸੀਂ ਵੈਰੀਫਾਈ ਕਰਦੇ ਆ। ਕਈ ਇੰਸਟਾਗ੍ਰਾਮ ਤੇ ਨਾਰਮਲੀ ਪੁਰਾਣੀਆਂ 2-2, 3-3, 4-4 ਸਾਲ ਪੁਰਾਣੀਆਂ ਫੋਟੋਆਂ ਭੇਜ ਦਿੰਦੇ ਨੇ, ਉਹ ਦੁਬਾਰਾ ਵਾਇਰਲ ਕਰ ਦਿੰਦੇ ਨੇ। ਉਹਨਾਂ ਦਾ ਨਹੀਂ, ਜਦੋਂ ਤੋਂ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਵੀ ਕੋਈ ਜਾਂ ਫਰੈਸ਼ ਹੁੰਦੀ ਆ, ਉਹ 'ਤੇ ਅਸੀਂ ਡੈਫੀਨੇਟਲੀ ਵਰਕ ਕਰਦੇ ਹਾਂ।
ਤਾਂ ਸ਼ਹਿਰ ਵਾਸੀਆਂ ਨੂੰ ਜਿਹੜੀ ਤੁਹਾਡੀ ਡਰਾਈਵ ਚੱਲ ਰਹੀ ਆ, ਕੋਈ ਆਪ ਕਹਿਣਾ ਚਾਹੋ ਕਿ ਤੁਹਾਡੇ ਨਾਲ ਸੰਪਰਕ ਕਰਨ ਜਾਂ ਕੋਈ ਇਹਦੇ ਵਿੱਚ ਕੋਈ ਲੋਕਾਂ ਨੂੰ ਕਹਿਣਾ ਚਾਹੋ?
ਬਿਲਕੁਲ ਠੀਕ ਆ। ਜਿਹੜਾ ਵੀ ਕੰਮ ਹੈ ਉਹਨੂੰ ਨੇਪਰੇ ਚਾੜ੍ਹਨ ਲਈ ਸਮਾਜ ਦਾ ਸਹਿਯੋਗ ਬਹੁਤ ਜ਼ਰੂਰੀ ਆ। ਜਿੰਨਾ ਚਿਰ ਸਮਾਜ 'ਚ ਚੇਤਨਤਾ ਪੈਦਾ ਨਹੀਂ ਹੁੰਦੀ ਵੀ ਇਹ ਸਾਡੇ ਲਈ ਇੱਕ ਸਮਾਜ ਦੇ ਲਈ ਨੁਕਸਾਨਦਾਇਕ ਚੀਜ਼ ਆ, ਸਾਡੇ ਪਰਿਵਾਰਾਂ ਲਈ, ਸਾਡੇ ਬੱਚਿਆਂ ਲਈ, ਸਾਡੇ ਸੂਬੇ ਲਈ, ਸਾਡੇ ਸ਼ਹਿਰ ਲਈ ਇਹ ਗਲਤ ਚੀਜ਼ ਆ, ਜਿੰਨਾ ਚਿਰ ਸਮਾਜ ਇਹਨਾਂ ਚੀਜ਼ਾਂ ਦੇ ਵਿਰੁੱਧ ਖੜ੍ਹਾ ਹੋ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਥ ਦੇ ਕੇ ਕੰਮ ਨਹੀਂ ਕਰਦਾ, ਇਕੱਲਾ ਐਡਮਿਨਿਸਟ੍ਰੇਸ਼ਨ ਵੱਲੋਂ ਅਜਿਹਾ ਜਿਹੜਾ ਇਕੱਲਾ ਕੰਮ ਕਰ ਸਕਣਾ ਪੋਸੀਬਲ ਨਹੀਂ ਹੁੰਦਾ। ਅਸੀਂ ਇਹੀ ਅਪੀਲ ਕਰਦੇ ਹਾਂ ਸਮਾਜ ਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਅਜਿਹੇ ਨਸ਼ੇ ਤਸਕਰ ਨੇ, ਜਿਹੜੇ ਕੋਈ ਅਜਿਹੇ ਕੰਮ ਕਰਦੇ ਨੇ, ਉਹਨਾਂ ਦੀ ਕੋਈ ਵੀ ਸੂਚਨਾ ਜੇ ਸਾਨੂੰ ਦੇਵੋਗੇ, ਅਸੀਂ ਉਹਨਾਂ ਨੂੰ ਡੈਫੀਨੇਟਲੀ ਆ ਜਿਹੜੇ ਇਮੀਡੀਏਟਲੀ ਉਹਨਾਂ ਤੇ ਐਕਟ ਅਪੌਨ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ। Thank you.